ਭਾਜਪਾ ਵੱਲੋਂ ਦਿਨੇਸ਼ ਸਿੰਘ ਬੱਬੂ ਨੂੰ ਐਲਾਨਿਆ ਗਿਆ ਗੁਰਦਾਸਪੁਰ ਤੋਂ ਉਮੀਦਵਾਰ। ਬੱਬੂ ਦੇ ਘਰ ਵਰਕਰਾਂ ਦੀ ਲੱਗੀ ਭੀੜ, ਵਰਕਰਾਂ 'ਚ ਭਾਰੀ ਉਤਸ਼ਾਹ। ਲੋਕਲ ਉਮੀਦਵਾਰ ਮਿਲਣ ਨਾਲ ਭਾਜਪਾ ਹੋਈ ਮਜ਼ਬੂਤ। ਲੋਕ ਸਭਾ ਚੋਣਾਂ ਦਾ ਆਗਾਜ਼ ਹੋ ਚੁੱਕਿਆ ਹੈ ਅਤੇ ਸਾਰੀਆਂ ਪਾਰਟੀਆਂ ਵੱਲੋਂ ਆਪਣੇ ਆਪਣੇ ਉਮੀਦਵਾਰ ਦਾ ਐਲਾਨ ਕਰਨਾ ਸ਼ੁਰੂ ਕਰ ਦਿੱਤਾ ਹੈ। ਇਸੇ ਕੜੀ 'ਚ ਕੱਲ੍ਹ ਭਾਜਪਾ ਵੱਲੋਂ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਆਪਣੇ ਉਮੀਦਵਾਰ ਦੇ ਨਾਮ ਦਾ ਐਲਾਨ ਕਰ ਦਿੱਤਾ ਹੈ ਅਤੇ ਤਿੰਨ ਵਾਰ ਵਿਧਾਇਕ ਅਤੇ ਇੱਕ ਵਾਰ ਆਪਣੇ ਕਾਰਜਕਾਲ ਦੌਰਾਨ ਡਿਪਟੀ ਸਪੀਕਰ ਰਹੇ ਦਿਨੇਸ਼ ਸਿੰਘ ਬੱਬੂ ਤੇ ਭਰੋਸਾ ਵਿਖਾਉਂਦੇ ਹੋਏ ਮੈਦਾਨ 'ਚ ਉਤਾਰਿਆ ਹੈ। ਦੱਸਦੇ ਚੱਲੀਏ ਕਿ ਭਾਜਪਾ ਦੇ ਲੋਕ ਸਭਾ ਹਲਕਾ ਗੁਰਦਾਸਪੁਰ ਚਾਰ ਲੋਕ ਆਪਣੀ ਦਾਅਵੇਦਾਰੀ ਦੇ ਰਹੇ ਸਨ, ਜਿਨ੍ਹਾਂ ਵਿੱਚ ਸਵਰਨ ਸਲਾਰੀਆ, ਕਵਿਤਾ ਖੰਨਾ, ਦਿਨੇਸ਼ ਸਿੰਘ ਬੱਬੂ ਅਤੇ ਪੰਜਾਬ ਭਾਜਪਾ ਦੇ ਸਾਬਕਾ ਪ੍ਰਧਾਨ ਅਸ਼ਵਨੀ ਸ਼ਰਮਾ ਸ਼ਾਮਲ ਸਨ। ਇਸ ਸੰਬੰਧੀ ਜਦ ਵਰਕਰਾਂ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਭਾਜਪਾ ਵੱਲੋਂ ਹਰ ਵਾਰ ਬਾਹਰੀ ਉਮੀਦਵਾਰ ਨੂੰ ਮੈਦਾਨ 'ਚ ਉਤਾਰਿਆ ਜਾਂਦਾ ਸੀ, ਜਿਸ ਵਜ੍ਹਾ ਨਾਲ ਵਰਕਰਾਂ ਦੇ ਕੰਮ ਨਹੀਂ ਸੀ ਹੁੰਦੇ ਅਤੇ ਵਰਕਰਾਂ ਦੀ ਮੰਗ ਸੀ ਕਿ ਇਸ ਵਾਰ ਲੋਕਲ ਬੰਦੇ ਨੂੰ ਉਮੀਦਵਾਰ ਵਜੋਂ ਮੈਦਾਨ 'ਚ ਉਤਾਰਿਆ ਜਾਵੇ ਅਤੇ ਪਾਰਟੀ ਹਾਈ ਕਮਾਨ ਵੱਲੋਂ ਦਿਨੇਸ਼ ਸਿੰਘ ਬੱਬੂ ਨੂੰ ਟਿਕਟ ਦੇ ਮੈਦਾਨ 'ਚ ਉਤਾਰਿਆ ਹੈ, ਜਿਸ ਵਜ੍ਹਾ ਨਾਲ ਵਰਕਰਾਂ 'ਚ ਭਾਰੀ ਉਤਸ਼ਾਹ ਹੈ।
ਦੇਖੋ, ਪਹਿਲੇ ਤਾਂ ਮੈਂ ਪਾਰਟੀ ਹਾਈ ਕਮਾਂਡ ਦਾ ਤਹਿ ਦਿਲ ਤੋਂ ਆਭਾਰ ਵਿਅਕਤ ਕਰਨਾ ਵੀ ਜਿਨ੍ਹਾਂ ਨੇ ਮੇਰੇ ਤੇ ਭਰੋਸਾ ਕੀਤਾ ਔਰ ਪਾਰਟੀ ਨੇ ਚਾਰ ਵਾਰ ਪਹਿਲੇ ਵੀ ਮੈਨੂੰ ਟਿਕਟ ਦਿੱਤੀ ਹੈ ਸੁਜਾਨਪੁਰ ਵਿਧਾਨ ਸਭਾ ਤੋਂ, ਹੁਣ ਲੋਕ ਸਭਾ ਗੁਰਦਾਸਪੁਰ ਤੋਂ ਦਿੱਤੀ ਹੈ। ਔਰ ਅੱਜ ਮਤਲਬ ਕੱਲ੍ਹ ਸ਼ਾਮ ਦੇ ਲੋਕ ਆਏ ਤੇ ਸਭ ਮਿਲਣ, ਸੁਜਾਨਪੁਰ ਤੋਂ ਵੀ, ਭੋਏ ਤੋਂ ਵੀ, ਬਟਾਲੇ ਤੋਂ, ਹਰ ਜਗ੍ਹਾ ਤੋਂ ਲੋਕ ਲਗਾਤਾਰ ਮਿਲਣ ਆਏ ਗਏ। ਲੋਕਾਂ ਦੇ ਮਨ 'ਚ ਗੱਲ ਇਹ ਕਿ ਲੋਕਲ ਕੈਂਡੀਡੇਟ ਹੋਣਾ ਚਾਹੀਦਾ। ਉਹ ਪਾਰਟੀ ਹਾਈ ਕਮਾਂਡ ਨੇ ਉਹਨਾਂ ਦੀ ਜਿਹੜੀ ਅਮ, ਵਰਕਰਾਂ ਦੇ ਮਨ 'ਚ ਗੱਲ ਸੀ, ਉਹਨੂੰ ਪੂਰਾ ਕੀਤਾ ਹੈ ਕਰਕੇ। ਔਰ ਆਉਣ ਵਾਲੇ ਚੁਣਾਵ 'ਚ ਤੁਸੀਂ ਦੇਖਿਓ, ਵਰਕਰ ਦਾ ਮਤਲਬ ਹੌਸਲੇ ਇੰਨੇ ਵਧੇ ਨੇ, ਇੰਨੇ ਵਰਕਰ ਮਿਹਨਤ ਕਰਨ ਨੂੰ ਤਿਆਰ ਨੇ ਕਿ ਇਹ ਜਿਹੜਾ ਚੁਣਾਵ ਹੈ ਲੋਕ ਸਭਾ ਗੁਰਦਾਸਪੁਰ ਦਾ, ਇਹ ਕੋਈ ਮੁਸ਼ਕਲ ਨਹੀਂ ਰਹਿਣ ਵਾਲਾ ਔਰ ਇਹ ਭਾਰਤੀ ਜਨਤਾ ਪਾਰਟੀ ਨੇ ਸੀਟ ਜਿੱਤ ਕੇ ਮੋਦੀ ਜੀ ਦੇ ਝੋਲੇ 'ਚ ਪਾਣੀ ਹੈ।
ਸਰ, ਸੰਨੀ ਦਿਓਲ ਪਿਛਲੀ ਵਾਰ ਸਾਂਸਦ ਸੀਗੇ, ਪੰਜ ਸਾਲ ਉਹ ਆਏ ਨਹੀਂ, ਲੱਗਦਾ ਨਹੀਂ ਕਿ ਉਹਦਾ ਕੋਈ ਨੁਕਸਾਨ ਹੋਏਗਾ?
ਦੇਖੋ, ਪਹਿਲੀ ਗੱਲ ਤਾਂ ਕਿ ਸੰਨੀ ਦਿਓਲ ਆਉਂਦੇ ਰਹੇ ਨੇ, ਇਹ ਪਾ ਵਿਰੋਧੀ ਜੋ ਮਰਜ਼ੀ ਅਫਵਾਹ ਫੈਲਾਈ ਜਾਣ ਜਾਂ ਜੋ ਮਰਜ਼ੀ ਕਹੀ ਜਾਣ, ਲੇਕਿਨ ਇਹ ਹੈ ਕਿ ਜੇ ਉਹ ਘੱਟ ਆਏ ਨੇ ਜਾਂ ਕੋਈ ਕਮੀ ਪੇਸ਼ੀ ਦੀ ਹੈ, ਉਸੇ ਕਾਰਨ ਪਾਰਟੀ ਨੇ ਲੋਕਲ ਕੈਂਡੀਡੇਟ ਦਿੱਤਾ। ਇਸੇ ਗੱਲ ਦੀ ਡਿਮਾਂਡ ਸਾਰਿਆਂ ਦੀ ਸੀ ਕਿ ਲੋਕਲ ਕੈਂਡੀਡੇਟ ਕੈਂਡੀਡੇਟ ਹੋਣਾ ਚਾਹੀਦਾ ਤੇ ਲੋਕਲ ਕੈਂਡੀਡੇਟ ਪਾਰਟੀ ਨੇ ਦਿੱਤਾ। ਸਾਰਾ ਕੋਈ ਕਿਸੇ ਦਾ ਗੁੱਸਾ ਗਿਲਾ ਕੋਈ ਕਿਸੇ ਦਾ ਨਹੀਂ, ਸਾਰੀ ਪਾਰਟੀ ਇਕਜੁੱਟ ਹੈ, ਸਭ ਨੇ ਇਕੱਠੇ ਹੋ ਕੇ ਚੱਲਣਾ ਕਰਕੇ।
ਪ੍ਰਿਆ ਨੇਤਾ ਨੇ ਜੀ। ਇਹ ਸ਼ੁਰੂ ਤੋਂ ਹੀ ਜਿਹੜੇ ਇਹ ਲੋਕਾਂ ਨਾਲ ਬਹੁਤ ਇਹਨਾਂ ਦਾ ਸੰਪਰਕ ਹੈ। ਇਹਨਾਂ ਦਾ ਤੁਸੀਂ ਰੋਜ਼ਾਨਾ ਦਾ ਜਿਹੜਾ ਕੰਮ ਦੇਖ ਲਓ, ਇਹ ਸਵੇਰੇ ਪੰਜ ਵਜੇ ਉੱਠ ਕੇ ਜਿਹੜੇ ਆਪਣੇ ਦਫ਼ਤਰ ਦੇ ਵਿੱਚ ਬੈਠੇ ਹੁੰਦੇ ਨੇ। ਕੋਈ ਵੀ ਲੋਕ ਜਿਹੜੇ ਆਉਂਦੇ ਨੇ ਇਹਨਾਂ ਨੂੰ ਮਿਲਣ, ਕਿਸੇ ਨੂੰ ਇਸ ਤਰ੍ਹਾਂ ਜਾਣ ਨਹੀਂ ਦਿੰਦੇ। ਇਹ ਸਵੇਰੇ ਉੱਠ ਕੇ ਜਿਹੜੇ ਹੈ ਇੱਥੇ ਬੈਠੇ ਹੁੰਦੇ ਨੇ, ਲੋਕਾਂ ਨਾਲ ਲਗਾਤਾਰ ਸੰਪਰਕ ਦੇ ਵਿੱਚ ਰਹਿੰਦੇ ਨੇ।
ਬੀਜੇਪੀ ਨੇ ਇਸ ਵਾਰ ਲੋਕਲ ਕੈਂਡੀਡੇਟ ਦਿੱਤਾ, ਵਰਕਰਾਂ ਦਾ ਕੀ ਕਹਿਣਾ?
ਵਰਕਰਾਂ ਦਾ ਬਹੁਤ ਵਧੀਆ ਜੀ, ਸਾਰਾ ਉਤਸ਼ਾਹ ਹੈ ਲੋਕਾਂ 'ਚ, ਤੁਸੀਂ ਦੇਖ ਰਹੇ ਹੋ। ਕੱਲ ਦਾ ਜ਼ਿਲ੍ਹੇ ਦੀ ਘੋਸ਼ਣਾ ਹੋਈ ਦੀ ਆ, ਬੀਜੇਪੀ ਨੇ ਲਿਸਟ ਕੱਢੀ ਦੀ ਆ, ਸਾਰੇ ਪੰਜਾਬ 'ਚ ਉਤਸ਼ਾਹ ਹੈ ਤੇ ਗੁਰਦਾਸਪੁਰ ਕਨਸਟੀਚੁਐਂਸੀ ਤੇ ਬਹੁਤ ਜ਼ਿਆਦਾ ਉਤਸ਼ਾਹ ਹੈ, ਕਿਉਂਕਿ ਇੱਥੇ ਕਦੀ ਬੀਜੇਪੀ ਵੱਲੋਂ ਲੋਕਲ ਕੈਂਡੀਡੇਟ ਨਹੀਂ ਆਇਆ। ਪਹਿਲੀ ਵਾਰੀ ਹੋਇਆ ਕਿ ਬੀਜੇਪੀ ਨੇ ਲੋਕਲ ਕੈਂਡੀਡੇਟ ਦਿੱਤਾ ਤੇ ਬਹੁਤ ਵਧੀਆ ਕੈਂਡੀਡੇਟ ਦਿੱਤਾ ਹੈ। ਲੋਕਾਂ ਦੇ ਦਿਲਾਂ ਦੇ ਹਰਮਨ ਦੀ ਗੱਲ ਹੈ, ਇਸ ਕਰਕੇ ਸਾਰੇ ਲੋਕ ਸਾਰੇ ਨਾਲ ਨੇ। ਤੇ ਥੋੜੀ ਜਿਹੀ ਹੈ ਕਿ ਪਿਛਲੀ ਵਾਰੀ ਸਾਡੇ ਕੋਲ ਕੰਮ ਕੁਛ ਘੱਟ ਹੋਈ ਸੀ, ਇਸ ਵਾਰੀ ਉਹ ਪੂਰੀ ਕਸਰ ਕਰਾਂਗੇ ਆਪਾਂ।
ਹਾਂਜੀ, ਅ, ਜਿਹੜੇ ਅ, ਸਾਡੇ ਹਲਕੇ ਦੇ ਵਿਧਾਇਕ ਨੇ, ਅ, ਇੱਥੋਂ ਐਕਸ ਵਿਧਾਇਕ ਜਿਹੜੇ ਨੇ, ਉਹ ਸਾਫ ਛਵੀ ਤੇ ਬਿਲਕੁਲ ਅ, ਇੱਕ ਸ਼ਰੀਫ ਕੈਂਡੀਡੇਟ ਨੇ ਤੇ ਉਹਨਾਂ ਦਾ ਇੰਨੀ ਕੁ ਅ, ਲੋਕਪ੍ਰਿਅਤਾ ਕਿ ਅ, ਜੋ ਸਾਨੂੰ ਲੱਗ ਰਿਹਾ ਹੈ ਕਿ ਅਸੀਂ ਬਹੁਤ ਵੱਡੇ ਮਾਰਜਨ ਨਾਲ ਜਿਹੜਾ ਹੈ ਉਹ ਸੀਟ ਜਿੱਤਣ ਜਾ ਰਹੇ ਹਾਂ।